ਸਵਾਗਤ ਹੈ ਜੀ ਤੁਹਾਡੇ ਆਪਣੇ ਫਿਓਨਾ ਸੈਮ ਜੈਵੂ ਇਬਾਦਤ ਦੇ ਚੈਨਲ ਤੇ। ਕਿਵੇਂ ਹੋ ਜੀ ਸਾਰੇ ਜਣੇ? ਠੀਕ ਠਾਕ? ਤੇ ਮਾਰਨਿੰਗ ਹੋ ਗਈ ਆ ਜੀ, ਮਾਰਨਿੰਗ ਤੋਂ ਵੀ ਦੁਪਹਿਰ ਹੋ ਗਈ ਆ ਜੀ। ਮੈਂ ਕਿ ਅੱਜ ਦਾ ਵਲੌਗ ਕੁਛ ਵਧੀਆ ਜਿਹਾ ਲੈ ਕੇ ਆਵਾਂਗੀ, ਇਸ ਕਰਕੇ ਆਪਾਂ ਸਟਾਰਟ ਕੀਤਾ ਹੈ ਦੁਪਹਿਰ ਨੂੰ, ਕਿਉਂਕਿ ਜਦੋਂ ਆਪਾਂ ਦੁਪਹਿਰ ਨੂੰ ਵਲੌਗ ਸਟਾਰਟ ਕਰਦੇ ਹਾਂ ਤਾਂ ਵਲੌਗ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਇੱਦਾਂ ਮੇਰਾ ਮੰਨਣਾ ਆ। ਤੇ ਇਬਾਦਤ ਜੀ ਸਵੇਰੇ ਉੱਠ ਕੇ ਦੁਪਹਿਰ ਦੀ ਨੀਂਦ ਪੂਰੀ ਕਰ ਰਹੇ ਆ, ਜੋ ਕਿ ਉਹਨਾਂ ਨੂੰ ਬਿਲਕੁਲ ਕੋਈ ਵੀ ਹੋਸ਼ ਨਹੀਂ ਹੈਗੀ, ਆਰਾਮ ਨਾਲ ਸੁੱਤੇ ਹੋਏ ਆ। ਤੇ ਜਿਹੜੀ ਜੈਬੂ ਜੀ ਆ, ਤੇ ਜੈਬੂ ਜੀ ਆਪਣਾ ਗਏ ਹੋਏ ਆ ਖੇਲਣ ਬਾਹਰ। ਤੇ ਜਿਹਦੀ ਮੈਂ ਆ, ਮੈਨੂੰ ਥੋੜ੍ਹੇ ਜਿਹੇ ਕੰਮ ਆ ਜੀ, ਤਾਂ ਘਰ ਦੇ ਕੰਮ ਚ ਤੁਹਾਨੂੰ ਪਤਾ ਹੀ ਆ, ਝਾੜੂ ਫੇਰ ਕੇ ਆਪਾਂ ਹਟ ਚੁੱਕੇ ਆ ਜੀ। ਭਾਂਡੇ ਪਏ ਹੋਏ ਆ, ਸਬਜ਼ੀ ਆਪਾਂ ਅੱਜ ਕੁਛ ਨਹੀਂ ਬਣਾਉਣੀ ਕਿਉਂਕਿ ਦਾਲ ਜਿਹੀ ਵੀ ਪਈ ਆ, ਦਾਲ ਜਿਹੀ ਦਾਲ ਵੀ ਪਈ ਆ ਤੇ ਕੱਲ੍ਹ ਦੀ ਗਾਜਰਾਂ ਤੇ ਆਲੂ ਦੀ ਸਬਜ਼ੀ ਵੀ ਪਈ ਆ। ਸੋ ਮੈਂ ਫਟਾਫਟ ਭਾਂਡੇ ਮਾਂਜ ਕੇ ਆਵਾਂ ਤੇ ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਤੇ ਮੈਂ ਬਹੁਤ ਅੱਜ ਹੌਲੀ ਹੌਲੀ ਜੀ ਵਲੌਗ ਸਟਾਰਟ ਕੀਤਾ ਤੇ ਬਹੁਤ ਵਧੀਆ ਵਲੌਗ ਹੋਊਗਾ, ਕਿਉਂਕਿ ਅੱਜ ਮੈਂ ਤੁਹਾਡੇ ਸਾਰਿਆਂ ਦੇ ਕਮੈਂਟਾਂ ਦੇ ਕਰਨ ਲੱਗੀ ਹਾਂ ਜੀ ਰਿਪਲਾਈ। ਤੁਸੀਂ ਬਿਲਕੁਲ ਠੀਕ ਸੁਣਿਆ ਜੀ, ਅੱਜ ਦਾ ਵਲੌਗ ਹੋਊਗਾ ਸਾਰਿਆਂ ਦੇ ਕਮੈਂਟਾਂ ਦੇ ਰਿਪਲਾਈ ਮੈਂ ਦਊਂਗੀ। ਠੀਕ ਆ ਜੀ, ਬਸ ਹੁਣ ਥੋੜ੍ਹਾ ਜਿਹਾ ਕੰਮ ਆ, ਆਪਾਂ ਛੋਟਾ ਜਿਹਾ ਕੰਮ ਕੰਪਲੀਟ ਕਰਕੇ ਤੇ ਆਪਾਂ ਆਉਂਦੇ ਆ ਤੁਹਾਡੇ ਕੋਲ ਦੁਬਾਰਾ। ਜੈਵੂ ਜੈਵੂ ਬਾਹਰੋਂ ਖੇਲ ਕੇ ਆਈ ਤੇ ਮੈਂ ਭਾਂਡੇ ਮਾਂਜ ਰਹੀ ਸੀ, ਤੇ ਜੈਵੂ ਪਤਾ ਕੀ ਕਹਿੰਦੀ? ਕਹਿੰਦੀ ਮੰਮਾ ਫਰੂਟ। ਤੇ ਇੱਕ ਖਾ ਕੇ ਹਟੀ ਸੰਤਰਾ, ਦੋ ਵਿੱਚੋਂ ਇੱਕ ਮੈਂ ਖਾਧਾ, ਇੱਕ ਜੈਵੂ ਨੇ ਖਾਧਾ, ਤੇ ਖਾ ਕੇ ਹਟੀ ਗਾਜਰਾਂ। ਜੈਵੂ ਕੀ ਖਾ ਕੇ ਹਟੀ ਆ? ਹਾਂ, ਕੀ ਖਾ ਕੇ ਹਟੀ? ਗਾਜਰਾਂ। ਤੂੰ ਤਾਂ ਵਧੀਆ ਡਾਈਟ ਲੈਣ ਲੱਗ ਪਿਆ ਨਾ ਹੁਣ, ਗੋਰਾ ਹੋਣਾ ਤੂੰ, ਤੂੰ ਗੋਰਾ ਹੋਣਾ ਜੈਵੂ, ਤੂੰ ਗੋਰਾ ਹੋਣਾ। ਹਾਂ ਠੀਕ ਹੈ, ਇੱਧਰ ਮੂੰਹ ਤਾਂ ਕਰੋ, ਤੁਸੀਂ ਸੋਹਣੇ ਬੜੇ ਲੱਗਦੇ ਪਏ ਆ। ਕਿਹਨੂੰ ਕਿਹਨੂੰ ਜੈਬੂ ਕਾਕਾ ਸੋਹਣਾ ਲੱਗਦਾ? ਕਿਹਨੂੰ ਕਿਹਨੂੰ ਚਾਹੀਦਾ? ਕਿਸੇ ਨੂੰ ਚਾਹੀਦਾ ਤਾਂ ਆਪਣੇ ਘਰੇ ਲੈ ਜਾਓ ਤੁਸੀਂ ਜੈਬੂ ਕਾਕੇ ਨੂੰ। ਜੈਬੂ, ਜੈਬੂ ਮੇਰੀ ਗੱਲ ਤਾਂ ਸੁਣ। ਜੈਬੂ, ਜੈਬੂ ਤੇਰੀ ਮੰਮੀ ਕੌਣ ਆ? ਚੱਪਲ ਤਾਂ ਹੈ, ਤੂੰ ਭੱਗਦੀ ਤੇ ਬੈਠੀ ਆ, ਬੋਲ ਤਾਂ ਪਿਆ, ਮੰਮਾ ਕੌਣ ਆ ਤੇਰੀ? ਜਾ ਯਾਰ ਜਾ। ਕੱਚੀ ਕੱਚੀ ਬਾਲ ਦੇਖੋ ਕਿੱਦਾਂ ਆਪਣੇ ਬਾ ਕੇ ਤੇ ਹਾਏ ਨਹੀਂ। ਬਹਿ ਜਾ ਮਾਂ ਮੇਰੀ, ਪੁੱਠੇ ਉਹ ਪਾਇਆ ਕਰ ਆਪਣੇ ਕਰੋਕਸ। ਸੰਤਰੇ ਸੰਤਰੇ ਕੀਤੇ ਆ ਥੱਲੇ ਦੇਖੋ, ਇੱਧਰ ਗਾਜਰਾਂ ਹੀ ਗਾਜਰਾਂ, ਇੱਧਰ ਜੈਬੂ ਜੈਬੂ। ਤੁਹਾਡੇ ਸਾਰਿਆਂ ਦਾ ਇੱਥੇ ਬਹਿ ਕੇ ਕਮੈਂਟਾਂ ਦਾ ਰਿਪਲਾਈ ਕਰਦੀ ਆ ਮੈਂ। ਬਿੰਦੀ ਤਾਂ ਨਹੀਂ ਲਾਈ ਮੇਰੀ? ਤੇਰੀ ਨਹੀਂ ਗਾਜਰ ਗੁੱਜਰ ਵਿੱਚ ਦੀਦੀ ਮੇਰੇ ਸੰਤਰੇ ਦੀਦੀ ਆ। ਹਾਏ ਰੱਬਾ, गौर से देखो ये चेहरा, गौर से गौर से देखो ये चेहरा चामला हुआ।
ਬਿੰਦੀ ਨਾ ਲਾ, ਬਿੰਦੀ ਨਾ ਲਾ, ਬਿੰਦੀ ਸੋਹਣੀ ਦੇਖ ਕੇ ਨਹੀਂ ਲੱਗਦੀ, ਮੰਮੀ ਨੇ ਬਿੰਦੀ ਲਾਈ ਹੋਈ। ਹਾਏ ਨਾ ਮੈਨੂੰ ਬਿੰਦੀ ਲਾਉਣ ਦਿੰਦੀਆਂ, ਹਾਏ ਮੇਰੀ ਬਿੰਦੀ ਲਿੱਤ ਗਈ, ਲਾਉਣ ਦੇ ਨਾ ਬਿੰਦੀ। ਹੁਣ ਆਪਣੇ ਲਾਊਗੀ, ਲਾ ਲਾ। ਹੂੰ ਮੱਥੇ ਤੇ ਲਾ, ਮੱਥੇ ਤੇ, ਮੱਥੇ ਤੇ ਲਾ, ਮੱਥੇ ਤੇ, ਉੱਠ ਉੱਠ ਮੱਥੇ ਲਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਅੱਜ ਆਪਾਂ ਦਵਾਂਗੇ ਤੁਹਾਡੇ ਕਮੈਂਟਾਂ ਦਾ ਰਿਪਲਾਈ, ਤੇ ਸਭ ਤੋਂ ਪਹਿਲਾ ਕਮੈਂਟ ਆਇਆ ਮਨਤਾਜ ਸਿੰਘ ਜੀ ਦਾ। ਭੈਣ ਅਸੀਂ ਤੁਹਾਡੇ ਬੱਚਿਆਂ ਦੇ ਕੱਪੜੇ ਲਏ ਹੋਏ ਹਨ ਤੇ ਅਸੀਂ ਤਾਂ ਤੁਸੀਂ ਕਿੱਥੇ ਰਹਿੰਦੇ ਹੋ? ਕੱਲ੍ਹ ਵਾਲੇ ਵਲੌਗ ਵਿੱਚ ਦੱਸਣਾ, ਅਸੀਂ ਤੁਹਾਡੇ ਪਿੰਡ ਤੁਹਾਨੂੰ ਮਿਲਣ ਆਉਣਾ ਹੈ, ਬੱਚਿਆਂ ਨੂੰ ਕੱਪੜੇ ਦੇਣੇ।
ਹੂੰ ਦੱਸੋ ਫਿਰ, ਜਵਾਬ ਦਿਓ।
ਹਮ ਕੀ ਜਵਾਬ ਦੇਵਾਂ ਹੁਣ? ਪਹਿਲਾਂ ਤਾਂ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਆ, thank you so ਮੱਚ। ਸਾਰੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਪਿੱਛੇ ਵਲੌਗ ਜਿੰਨੇ ਵੀ ਪਾਏ ਹਨਾ ਸਿਮੂ, ਤੇ ਇਹਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਆਉਣਾ ਮਿਲਣ ਉੱਦਾਂ ਤੁਸੀਂ ਆ ਸਕਦੇ ਆ, ਬਟ ਹਨਾ।
ਹੂੰ ਹੂੰ
ਤੇ ਸਾਡਾ ਪਿੰਡ ਜਿਹਦਾ ਹੈਗਾ ਉਹ ਦੱਸ ਦਈਏ?
ਸ਼ਾਮ ਚੁਰਾਸੀ ਦੇ ਲਾਗੇ ਪਿੰਡ ਪੈਂਦਾ ਸਾਡਾ।
ਹਾਂਜੀ, ਦੋ ਕਿਲੋਮੀਟਰ ਦੇ ਦੋ ਕਿਲੋਮੀਟਰ ਦੂਰ ਆ ਵਾ, ਸ਼ਾਮ ਚੁਰਾਸੀ ਮੇਨ ਆ, ਨਾਲ ਦੇ ਪਿੰਡ ਤੋਂ ਨਾਲ ਦਾ।
ਤੁਸੀਂ ਹੂੰ ਤੁਸੀਂ ਪੁੱਛ ਲਿਓ ਕਿਸੇ ਨੂੰ ਵੀ, ਵੀ ਸੈਮ ਦੇ ਘਰੇ ਜਾਣਾ, ਤੁਹਾਨੂੰ ਦੱਸ ਦੂਗੇ।
ਸਿਮੂ ਸਿਮੂ ਤੁਹਾਡੀ ਤਾਰੀਫ ਹੋਈ। ਪਰਵੀਨ ਕੌਰ ਜੀ ਨੇ ਮੈਸੇਜ ਕੀਤਾ, ਕਮੈਂਟ ਕੀਤਾ, ਸੈਮ ਦੀ ਆਵਾਜ਼ ਰਾਜਵੀਰ ਜਵੰਦਾ ਵਰਗੀ ਆ ਸੇਮ।
ਅੱਛਾ,
ਹਾਂਜੀ, ਦੇਖ ਲਓ, ਦੇਖ ਲਓ ਸੱਚੀ।
ਹੋ ਸਕਦਾ, ਚਲੋ। ਹੁਣ ਤਾਂ ਮੇਰਾ ਗਲਾ ਬੈਠਾ ਹੋਇਆ।
ਹੈਪੀ ਨਿਊ ਇਅਰ ਫਿਓਨਾ ਦੀ, ਹੈਪੀ ਨਿਊ ਇਅਰ ਪ੍ਰੀਤ ਕੌਰ ਭੈਣ, happy new year, happy new year, happy new year, God bless you. ਤੁਸੀਂ ਜੈਵੂ ਨੂੰ ਬੋਲਣ ਦੀ ਸਪੀਚ ਕਿੱਦਾਂ ਦਿੱਤੀ, ਪਲੀਜ਼ ਦੱਸੋ। ਮੁਸਕਾਨ ਪ੍ਰੀਤ ਕੌਰ ਜੀ ਦਾ ਮੈਸੇਜ ਆਇਆ, ਕਮੈਂਟ ਆਇਆ, ਤੁਸੀਂ ਜੈਵੂ ਨੂੰ ਬੋਲਣ ਦੀ ਸਪੀਚ ਕਿੱਦਾਂ ਦਿੱਤੀ। ਆਪਾਂ ਸਿਮੂ ਇਹ ਕਮੈਂਟ ਅੱਗੇ ਵੀ ਬਹੁਤ ਵਾਰੀ ਆਇਆ, ਕਿੱਦਾਂ ਮੈਂ ਆਪਾਂ ਕੋਈ ਸਪੀਚ।
ਜੈਬੂ ਨੂੰ ਕਿੱਦਾਂ ਬੋਲਣਾ ਸਿਖਾਇਆ ਆਪਾਂ?
ਹਾਂ ਹਾਂ ਮਤਲਬ
ਜੈਬੂ ਆਪਣੇ ਆਪ ਹੀ ਬੋਲਣ ਲੱਗੀ ਆ, ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਬਸ ਬੱਚੇ ਨੂੰ ਨਾ ਵੱਧ ਤੋਂ ਵੱਧ ਬੱਚਿਆਂ ਦੇ ਵਿੱਚ ਛੱਡੋ।
ਹੂੰ
ਬੱਚਾ ਆਪਣੇ ਤੋਂ ਆਪਣੇ ਹਾਣ ਦੇ ਬੱਚਿਆਂ ਨੂੰ ਦੇਖ ਦੇਖ ਕੇ ਹੀ ਸਿੱਖਦਾ ਆ, ਠੀਕ ਆ? ਨਾ ਮਾਪੇ ਦੇ ਕੋਲੋਂ ਸਿੱਖੂਗਾ, ਨਾ ਕਿਸੇ ਹੋਰ ਕੋਲ। ਹਾਂ, ਮਾਪੇ ਦਾ ਵੀ ਹੱਥ ਹੁੰਦਾ, ਤੁਸੀਂ ਆਪਣੇ ਬੱਚੇ ਦੇ ਨਾਲ ਗੱਲਾਂ ਕਰਦੇ ਆ ਨਾ।
ਬਟ ਬਾਕੀ ਜਿਹੜੇ ਬੱਚੇ ਨੇ ਜਦੋਂ ਬੋਲਣਾ ਉਦੋਂ ਬੋਲਣਾ ਸਟਾਰਟ ਹੋਣਾ।
ਹਾਂ, ਮੇਨ ਦੋ ਚੀਜ਼ਾਂ ਨੇ, ਬੱਚਿਆਂ ਦੇ ਵਿੱਚ ਛੱਡੋ ਉਹਨੂੰ, ਉਹਦੇ ਹਾਣ ਦੇ ਵਿੱਚ ਉਹਨਾਂ ਨੂੰ ਦੇਖ ਕੇ ਬੋਲਣਾ ਸਿੱਖੂਗਾ, ਤੇ ਤੁਸੀਂ ਆਪ ਵੀ ਆਪਣੇ ਬੱਚੇ ਦੇ ਨਾਲ ਗੱਲਾਂ ਕਰੋ।
ਹੂੰ
ਇਹ ਦੋ ਚੀਜ਼ਾਂ ਮੇਨ ਨੇ।
ਆਪਾਂ ਨੂੰ ਹੌਲੀ ਹੌਲੀ ਬੁਲਾਈਦਾ ਹੁੰਦਾ ਸੀ ਫਿਰ ਹਨਾ ਸਿਮੂ।
ਹੂੰ
ਓਏ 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 ਓਏ
ਹੁਣ ਤਾਂ ਮੈਨੂੰ ਆਪੇ ਵੀਡੀਓ ਕਾਲ ਲਾ ਕੇ ਪੈ ਜਾਂਦੀ ਆ।
ਨਾਈਸ ਵਲੌਗ ਜੀ, nice vlog Mandeep, happy new year. ਹੋ ਤਾਂ
ਇਬਾਦਤ ਕਹਿੰਦੀ ਮੈਂ ਵੀ ਦੱਸਣੇ ਜਵਾਬ।
ਪਰ ਸਾਰੇ ਜਾਣੇ ਸਾਨੂੰ ਸਿੰਮੂ ਆ ਵਾਲੇ ਬਹੁਤ ਕਮੈਂਟ ਕਰਦੇ ਆ ਕਿ ਤੁਸੀਂ ਘਰ ਨਵਾਂ ਬਣਾ ਲਓ, ਤੁਸੀਂ ਘਰ ਨਵਾਂ ਬਣਾ ਲਓ, ਬੱਚਿਆਂ ਨੂੰ ਔਖਾ ਹੋ ਜਾਂਦਾ ਆ।
ਹਾਂਜੀ, ਆਪਾਂ ਬਣਾਉਣਾ ਹੈ ਘਰ ਨਵਾਂ।
ਬਾਬਾ ਮਿਹਰ ਰੱਖੇ, ਸਾਰਾ ਕੁਝ ਕਰਾਂਗੇ ਜ਼ਰੂਰ। ਹਾਂਜੀ, ਔਖਾ ਤਾਂ ਹੋ ਜਾਂਦਾ ਆ, ਚਲੋ ਆ ਵੀ ਦਿਨ ਹੁੰਦੇ ਆ।
ਹੂੰ।
ਹੱਸ ਖੇਡ ਕੇ, ਹਾਂ, ਹੱਸ ਖੇਡ ਕੇ ਕੱਟ ਲਓ।
ਇਹ ਦਿਨ ਚੇਤੇ ਰਹਿ ਜਾਣੇ ਆ।
ਫਿਓਨਾ, ਮੈਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ, ਬਟ ਸਿਸ ਤੁਹਾਡੇ ਘਰ ਨੂੰ, ਹਾਂ, ਸਾਰੇ ਇਹੀ ਕਹਿੰਦੇ ਤੁਸੀਂ ਆਪਣੇ ਘਰ ਨੂੰ ਹਨਾ, ਵਿਰਾਜ ਦਾ ਮੈਸੇਜ ਆਇਆ, ਥੋੜਾ ਜਿਹਾ ਸਜਾ ਕੇ ਰੱਖਿਆ ਕਰੋ। ਸਜਾਵਾਂਗੇ ਤਾਂ ਤਾਂ ਜੇ ਘਰ ਹੋ ਥੋੜਾ ਜਿਹਾ ਉਹ ਤਿਆਰੀ ਹੋਈ ਹੋਵੇ ਨਾ ਸਿੰਮੂ।
ਹੂੰ।
ਸਾਡਾ ਬੈੱਡ ਵੀ ਛੋਟਾ, ਸਾਰਾ ਕੁਝ ਸਾਰਾ ਕੁਝ ਹੋਊਗਾ ਵੱਡਾ। Nice new year, new year. ਤੇ ਜੇ ਦੋ ਸੌ ਵਾਲਾ ਸੂਟ ਆ ਨਾ, ਆਹ ਵਾਲੀ ਭੈਣ ਦਾ ਮੈਂ ਸਪੈਸ਼ਲ thank you ਕਰਨਾ ਚਾਹੁੰਦੀ ਆ, ਸੁਖਜੀਵਨ ਭੈਣ ਆ।
ਹੂੰ।
ਤੇ ਭੈਣ ਦੀ ਕਮੈਂਟ ਡੀਪੀ ਵੀ ਲੱਗੀ ਹੋਈ ਆ।
ਤਾਂ ਆਪਾਂ ਕਮੈਂਟ ਨਹੀਂ ਦੇਖਣਾ ਕਿਉਂਕਿ ਮੈਂ ਫਲੈਸ਼ ਲਾਈਟ ਜਗਾਈ ਹੋਈ ਆ।
ਅੱਛਾ, ਸੌਰੀ ਸੌਰੀ। ਤੇ ਆਹ ਵਾਲੀ ਭੈਣਾਂ ਨਾਲ ਹਰ ਹਰ ਇੱਕ ਵਲੌਗ ਦੇ ਨੀਚੇ ਕਮੈਂਟ ਕਰਦੇ ਆ ਤੇ ਬਹੁਤ ਪੋਜ਼ਿਟਿਵ ਕਮੈਂਟ ਹੁੰਦਾ ਹਮੇਸ਼ਾ ਹੀ ਕਿ ਮੈਂ ਦੋ ਸੌ ਵਾਲਾ ਸੂਟ ਨਹੀਂ ਪਾਇਆ ਸੀ ਤੇ ਉਹ ਭੈਣ ਕਹਿੰਦੇ ਕਿ ਤੁਹਾਡਾ ਹਨਾ ਸੂਟ ਬਹੁਤ ਜ਼ਿਆਦਾ ਸੋਹਣਾ ਸੀ।
ਹੂੰ।
ਮਤਲਬ ਪੈਸੇ ਮੈਟਰ ਨਹੀਂ ਕਰਦੇ, ਪਾਉਣ ਵਾਲਾ ਬੰਦਾ ਮੈਟਰ ਕਰਦਾ ਹੈ, ਭਾਵੇਂ ਸੂਟ ਸੌ ਦਾ ਹੀ ਹੋਵੇ।
ਹੂੰ। ਇਹ ਮੈਂ ਇੱਕ ਦਿਨ ਪਹਿਲਾਂ ਵੀ ਇਹ ਇਹ ਆਪਣੇ ਜਦੋਂ ਆਪਾਂ ਵਿਆਹ ਤੇ ਗਏ ਸੀ ਨਾ, ਉਦੋਂ ਮੈਂ ਇਹ ਗੱਲ ਕਹੀ ਸੀ।
ਕੱਪੜਾ ਕੱਪੜਾ ਕਿਹਦੇ ਵਿਆਹ ਤੇ?
ਜਦੋਂ ਆਪਾਂ ਵਿਆਹ ਤੇ ਨਹੀਂ ਗਏ ਸੀ, ਉਸ ਵੀਡੀਓ ਦੇ ਵਿੱਚ ਮੈਂ ਇਹ ਗੱਲ ਕੀਤੀ ਸੀ ਕਿ ਮੈਟਰ ਇਹ ਨਹੀਂ ਕਰਦਾ ਕਿ ਬੰਦਾ ਕਿਹੜੀ ਜਗ੍ਹਾ ਤੇ ਬੈਠਾ, ਕਿਹੜੇ ਕੱਪੜੇ ਪਾਏ ਹੋਏ ਆ, ਬੰ- ਬੰਦਾ ਮੈਟਰ ਕਰਦਾ ਕਿ ਬੰਦਾ ਬੰਦੇ ਦੀ ਇਮੇਜ ਮੈਟਰ ਕਰਦੀ ਆ।
ਹਾਂ, ਸੋਹਣੀ ਲੱਗਦੀ ਸੀ ਨਾ ਉਹ ਸੂਟ, ਜਚਿਆ ਵੀ ਬਹੁਤ ਹੈ ਨਾ ਸਿੰਮੂ।
ਹੂੰ। ਹੂੰ।
ਮੈਂ ਕਿਹਾ ਮੇਨ ਮੇਨ ਪੜ੍ਹਦੇ ਆ। ਕੱਲ੍ਹ ਵਾਲਾ ਸੂਟ ਵੀ ਬਹੁਤ ਪਸੰਦ ਆਇਆ ਸਾਰਿਆਂ ਨੂੰ।
ਹੂੰ।
ਤੇ ਸਾਰੇ ਜਣੇ ਨਾ ਉਹਦਾ ਪ੍ਰਾਈਸ ਪੁੱਛਦੇ ਪਏ ਆ। ਉਹਨਾਂ ਦੀ ਭੈਣ ਦੀ ਨਾ ਬੁਟੀਕ ਆਪਣੀ ਹਨਾ ਸਿੰਮੂ, ਤੇ ਉਹ ਮੇਰੇ ਮੇਰੇ ਲਈ ਉੱਦਾਂ ਲੈ ਕੇ ਆਏ ਸੀ ਸੂਟ।
ਹੂੰ। ਹੂੰ।
ਮਤਲਬ ਹਾਏ ਕੀ ਰੱਬਾ, ਮਿਲਣ ਵੀ ਆਏ ਸੀ ਤਾਂ ਸੂਟ ਵੀ ਲੈ ਕੇ ਆਏ ਸੀ। ਤੁਸੀਂ ਵੀ ਮੰਗਵਾ ਸਕਦੇ ਹੋ, ਤੁਹਾਨੂੰ ਮੈਂ ਦੱਸਿਆ ਵੀ ਸੀ, ਉਹਨਾਂ ਦਾ ਨੀਚੇ ਇੰਸਟਾਗ੍ਰਾਮ ਪੇਜ ਮੈਂਸ਼ਨ ਕੀਤਾ ਆ, ਕਰ ਦਈਏ ਸਾਈਡ ਤੇ।
ਤੇ ਹਾਂ, ਆਪਾਂ ਸਾਈਡ ਤੇ ਫੋਟੋ ਲਗਾ ਦਾਂਗੇ।
ਹਾਂ, ਲਾ ਦੂੰਗੀ ਮੈਂ, ਫੇਰ ਦੁਬਾਰਾ ਲਾ ਦੂੰਗੀ ਤੇ ਉਹਨਾਂ ਤੋਂ ਜਾ ਕੇ ਪ੍ਰਾਈਸ ਪੁੱਛ ਲਿਓ ਸੂਟ ਦਾ।
ਹੂੰ।
ਹਨਾ, ਮੈਨੂੰ ਸੱਚੀ ਨਹੀਂ ਪਤਾ ਕੀ ਪ੍ਰਾਈਸ ਆ ਸੂਟ ਦਾ।
ਹੂੰ।
ਲੈ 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 ਤੁਹਾਡੇ ਇਸ ਦਾ ਕੋਈ ਨਿਊ ਨਿਊ ਚੈਲੰਜ। ਹਾਂਜੀ, ਆ ਵੀ ਆਇਆ ਗਗਨ, ਅ, ਗਗਨ ਜੀ ਦਾ ਮੈਸੇਜ ਆਇਆ, ਤੁਸੀਂ ਕੋਈ ਨਿਊ ਨਿਊ ਚੈਲੰਜ ਕਰਿਆ ਕਰੋ ਨਿਊ ਇਅਰ 'ਚ, ਜਿਵੇਂ ਇੱਕ ਇੱਕ ਵੀਕ 'ਚ ਇੱਕ ਚੈਲੰਜ ਜੋ ਤੁਹਾਨੂੰ ਕਮੈਂਟ 'ਚ ਦਿੱਤੇ ਜਾਵੇ, ਜਿਵੇਂ ਕਿ ਇੱਕ ਚੌਵੀ ਆਵਰਸ ਲਈ ਰੈੱਡ ਥਿੰਕ ਚੈਲੰਜ, ਸਾਰਾ ਦਿਨ ਰੈੱਡ ਹੀ ਖਾਣਾ, ਰੈੱਡ ਕਲੋਥਸ ਪਾਉਣੇ ਆ। ਤੇ ਪਲੀਜ਼ ਪਲੀਜ਼ ਲਵ ਫਰੋਮ ਆ ਕੇ ਲਿਖਿਆ Firozpur, and I like your vlogs and your ਹਾਂ ਸਿੰਪਲੀਸਿਟੀ। ਠੀਕ ਬੋਲਿਆ?
ਹੂੰ।
ਵਾਹ ਵਾਹ, ਇੰਗਲਿਸ਼ ਆ ਗਈ ਮੈਨੂੰ।
ਤੇ ਹਾਂ, ਇਹਦਾ ਭੈਣ ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਬਸ ਕਿ ਇਦਾਂ ਦੇ ਚੈਲੰਜ ਜਿਹੜਾ ਜੇ ਬੰਦਾ ਕੁਵਾਰਾ ਹੋਵੇ ਤਾਂ ਹੀ ਥੋੜਾ ਜਿਹਾ ਨਾ ਐਕਸੈਪਟ ਕਰ ਸਕਦਾ ਨਾ ਚੈਲੰਜ। ਉਦਾਂ ਤਾਂ ਆਪਾਂ ਆਪਣੇ ਵਲੌਗ ਥੋੜੇ ਜਿਹੇ ਹਾਂਜੀ ਮਜ਼ੇਦਾਰ ਬਣਾਇਆ ਕਰਾਂਗੇ, ਕੱਲ ਤੋਂ ਕੋਸ਼ਿਸ਼ ਕਰਾਂਗੇ ਹਨਾ, ਬਟ ਆਹ ਵਾਲਾ ਚੀਜ਼ ਹੈ ਨਾ ਥੋੜੇ ਜਿਹੇ ਬੱਚਿਆਂ ਨਾਲ ਔਖੀ ਹੋ ਜਾਂਦੀ ਆ।
ਹੂੰ
ਹਨਾ ਸਿੰਮੂ?
ਹੂੰ ਇਹ ਗੱਲ ਆ ਸਾਰੀ।
ਸਿੰਮੂ, ਤੁਸੀਂ ਵੀ ਕੁਝ ਬੋਲੋ।
ਮੈਂ ਬੋਲੀ ਤਾਂ ਜਾਂਦਾ ਜਿਹੜੀ ਗੱਲ ਤੇ ਬੋਲ ਸਕਦਾ।
ਹਮ, ਹਾਂ ਹਾਂ। ਦੀਦੀ, ਤੁਹਾਡੇ ਘਰੇ ਕੌਣ ਕੌਣ ਰਹਿੰਦਾ? ਸਾਡੇ ਘਰੇ ਸਾਰੇ ਜਣੇ ਰਹਿੰਦੇ।
ਸਾਡੇ ਘਰੇ ਸਾਰੀ ਫੈਮਿਲੀ ਰਹਿੰਦੀ ਸਾਡੀ।
ਤੁਸੀਂ ਹੇਅਰ ਰਿਬੌਂਡਿੰਗ ਕਰਵਾ ਲਓ ਫਿਰ ਕੈਪ ਨਾ। ਅੱਛਾ ਠੀਕ ਆ, ਕਹਿੰਦੇ ਤੁਸੀਂ ਹੇਅਰ ਰਿਬੌਂਡਿੰਗ ਕਰਵਾਈ ਹੋਈ ਹੈ ਨਾ, ਤੁਸੀਂ ਕੈਪ ਨਾ ਲਾਇਓ।
ਅੱਛਾ, ਰਿਬੌਂਡਿੰਗ ਨਹੀਂ ਕਰਾਈ ਹੋਈ ਇਹਨਾਂ ਨੇ, ਕੈਰਾਟਿਨ ਤੇ ਪਤਾ ਨਹੀਂ ਕੀ ਕਰਾਇਆ ਹੋਇਆ।
ਜੈਸਮੀਨ ਸੁਮਨ ਜੀ ਦਾ ਮੈਸੇਜ ਆਇਆ। ਕੀ ਕਰਵਾਇਆ ਤਾਂ ਮੈਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਾ ਮੇਰੇ ਵਾਲਾਂ ਤੇ, ਵਾਲਾਂ ਮੇਰੇ ਤੇ ਹੋਇਆ ਕੀ ਆ। ਤੁਸੀਂ ਇੱਕ ਵਾਰ ਖਾਲੀ ਪੇਟ ਸਾਰੇ ਬੋਡੀ ਟੈਸਟ ਕਰਵਾ ਲਓ ਪਲੀਜ਼। ਕਿਉਂ ਵਾਰ? ਅੱਛਾ ਠੀਕ ਆ ਗਗਨ, ਮੈਂ ਨਾ ਗਗਨ ਜੀ ਦਾ ਕਮੈਂਟ ਆਇਆ, ਤੁਸੀਂ ਖਾਲੀ ਪੇਟ ਨਾ ਸਾਰੀ ਬੋਡੀ ਦੇ ਟੈਸਟ ਕਰਵਾ ਲਓ। ਮੈਨੂੰ ਸਾਹ ਬਹੁਤ ਚੜ੍ਹਦਾ ਰਹਿੰਦਾ ਨਾ ਤਾਂ ਕਰਕੇ।
ਹੂੰ
ਸੁਖਪਾਲ ਕੌਰ ਜੀ ਦਾ ਮੈਸੇਜ, ਸੂਟ ਦਾ ਪ੍ਰਾਈਸ। ਮੈਂ ਤੁਹਾਨੂੰ ਪਹਿਲੇ ਕਿਹਾ ਕਿ ਉਹਨਾਂ ਤੋਂ ਪੁੱਛ ਲਿਓ ਨਾ, ਮੈਨੂੰ ਸੱਚੀ ਨਹੀਂ ਪਤਾ, ਕਿਉਂਕਿ ਉਹ ਬੜੇ ਪਿਆਰ ਨਾਲ ਮੇਰੇ ਲਈ ਸੂਟ ਲੈ ਕੇ ਆਏ ਸੀ ਤੇ ਹੁਣ ਮੈਨੂੰ ਕਿੱਦਾਂ ਪਤਾ ਲੱਗੂਗਾ ਨਾ ਕਿ ਉਸ ਸੂਟ ਦਾ ਕੀ ਪ੍ਰਾਈਸ ਸੀ।
ਕੀ ਪ੍ਰਾਈਸ ਸੀ?
ਨਵਦੀਪ ਜੀ ਦਾ ਕਮੈਂਟ ਆਇਆ, ਨਾਈਸ ਵਲੌਗ ਜੀ, ਹੇਅਰ ਦਾ ਪ੍ਰਾਈਸ ਦੱਸ ਦਿਓ ਜੀ। ਸਿਮੂ, ਕਿੰਨੇ ਪੈਸੇ ਲੱਗੇ ਸੀ ਉਹਦਾ ਹੇਅਰ ਤੇ?
ਹੂੰ
ਕਿੰਨੇ ਪੈਸੇ ਲੱਗੇ ਸੀ ਹੇਅਰ ਤੇ? ਕਮਲ ਜੀ ਦਾ ਵੀ ਆਹੀ ਮੈਸੇਜ ਆਇਆ ਹੈ ਕਿ ਕਿੰਨੇ ਪ੍ਰਾਈਸ ਲੱਗ, ਕਿੰਨੇ ਪੈਸੇ ਲੱਗੇ।
ਯਾਰ ਉਹਨਾਂ ਨੇ ਟੋਟਲ ਮੋਟਲ ਕਰ ਦਿੱਤਾ ਸੀਗਾ, ਹੁਣ ਮੈਂ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਕਿੰਨੇ, ਮਤਲਬ ਕਿਹੜੀ ਚੀਜ਼ ਤੇ ਕਿੰਨੇ ਲੱਗੇ ਸੀਗੇ, ਕਿਉਂਕਿ ਆਪਾਂ ਤਿੰਨ ਚਾਰ ਸਰਵਿਸਿਜ਼ ਲਈਆਂ ਸੀ ਉਹਨਾਂ ਦੇ ਕੋਲੋਂ।
ਗਗਨਦੀਪ ਬਾਈ ਯਾਰ ਸੋਨਾ। ਬਾਕੀ ਕਮੈਂਟ ਪੜੂਗੇ ਸੈਮ ਤੇ।
ਹੂੰ ਕਿਉਂਕਿ ਫਿਰ ਉਹਨਾਂ ਹੁਣੀ ਥੱਕ ਚੁੱਕੇ, ਉਹਨਾਂ ਨੂੰ ਸਾਹ ਬਹੁਤ ਛੇਤੀ ਜ਼ਿਆਦਾ ਚੜ ਜਾਂਦਾ। ਤੇ ਅੱਗੇ ਕਮੈਂਟ ਆਇਆ, ਕੋਈ ਕੋਈ ਟੈਸਟ ਟੂਸਟ ਨਹੀਂ ਕਰਾਉਣੇ, ਕਦੀ ਐਕਸਰਸਾਈਜ਼ ਨਹੀਂ ਨਾ ਕੀਤੀ, ਚੱਕਰ ਸਾਰਾ ਇਹ ਆ।
ਹਾਂ, ਮੈਂ ਟੈਸਟ ਕਰਵਾਉਣੇ ਆ ਸੱਚੀ। ਠੀਕ ਆ।
ਦੀ ਜੈਵੂ ਇਹ ਕਿੰਨੇ ਈਅਰ ਦੀ ਆ ਤੇ ਤੁਸੀਂ ਕਿੰਨੇ ਈਅਰ ਚ ਸਕੂਲ ਪਾਇਆ ਆ? ਕਿਰਨ ਕਿਰਨਪ੍ਰੀਤ ਕੌਰ ਸੱਤ ਸੱਤ ਅੱਠ ਅੱਠ, ਮਤਲਬ ਇਹਨਾਂ ਦਾ ਕਮੈਂਟ ਆਇਆ ਹੋਇਆ ਕਿ ਦੀ ਜੈਵੂ ਕਿੰਨੇ ਸਾਲ ਦੀ ਹੈ ਤੇ ਤੁਸੀਂ ਕਿੰਨੇ ਸਾਲ ਦੀ ਨੂੰ ਇਹਨੂੰ ਸਕੂਲ ਚ ਪਾਇਆ? ਜੈਵੂ ਹੈਗੀ ਸਾਡੀ ਤਿੰਨ ਸਾਲ ਤੇ ਮਤਲਬ ਗਿਆਰਾਂ ਗਿਆਰਾਂ ਬਾਈ ਦਾ ਜਨਮ ਹੈ ਇਹਦਾ, ਠੀਕ ਆ।
ਹਾਂਜੀ,
ਤੇ ਤੁਸੀਂ ਆਪ ਹੀ ਹਿਸਾਬ ਲਾ ਲਿਓ ਕਿੰਨੇ ਟਾਈਮ, ਕਿੰਨੇ ਸਾਲ ਦੀ ਹੋ ਗਈ ਹੈ।
ਕਿੰਨੇ ਸਾਲ ਦੀ ਹੋ ਗਈ? ਤਿੰਨ ਸਾਲ ਦੀ ਹੋ ਗਈ। ਤਿੰਨ ਸਾਲ ਦੀ ਨੂੰ ਸਕੂਲ ਲਾਇਆ ਸੀ, ਸਾਢੇ ਤਿੰਨ ਸਾਲ ਦੀ।
ਤੇ ਤੇ ਸਾਢੇ ਤਿੰਨ ਸਾਲ ਦੀ ਅਜੇ ਕਿੱਥੇ ਹੋ ਗਈ?
ਹਾਂ ਜੀ, ਫਿਰ ਆ ਇੱਕ ਦੋ ਮਹੀਨਿਆਂ ਦੀ ਹੋਈ।
ਤਿੰਨ ਸਾਲ ਤੇ ਇੱਕ ਦੋ ਮਹੀਨਿਆਂ ਦੀ ਹੋਈ ਅਜੇ।
ਹਾਂਜੀ ਹਾਂਜੀ, ਉਦੋਂ ਪ੍ਰੀ ਨਰਸਰੀ ਚ ਆਪਾਂ ਲਾਇਆ ਸੀ।
ਹਾਂ, ਪ੍ਰੀ ਨਰਸਰੀ ਚ ਪਾਇਆ ਸੀ ਤੇ ਹਾਂਜੀ ਨਾ ਇਹਦੇ ਦੋ ਕੁ ਮਹੀਨੇ ਰਹਿ ਜਾਣੇ, ਮਤਲਬ ਕਿ ਉਸ ਤੋਂ ਬਾਅਦ ਇਹਨੇ ਨਰਸਰੀ ਚ ਹੋ ਜਾਣਾ ਮਾਰਚ ਮਹੀਨੇ।
ਲੰਮੇ ਪੈ ਜਾ, ਇੱਧਰ ਆ, ਲੰਮੇ ਪੈ ਜਾ, ਸੋ ਜਾ ਸੋ ਜਾ ਸੋ ਜਾ ਸੋ ਜਾ।
ਉਸ ਤੋਂ ਬਾਅਦ ਨਾਈਟ ਸੂਟ ਦਾ ਕਹਿੰਦੇ ਗਲਾ ਉਲਟਾ ਆ।
ਗਲਾ ਉਲਟਾ, ਅੱਛਾ ਠੀਕ ਆ। ਉਹ ਅੱਗੋਂ ਉਲਟੇ ਗਲੇ ਪਾਉਣ ਦਾ ਰਿਵਾਜ ਚੱਲਿਆ ਸੀ ਅੱਜ ਕੱਲ੍ਹ, ਏਦਾਂ ਕਹੀ ਚਲੋ।
ਠੀਕ ਆ। ਫਿਰ ਦੀਦੀ ਤੁਸੀਂ ਕਿੱਥੇ ਰਹਿੰਦੇ ਹੋ?
ਟੋਪੀ ਲਾ ਲਓ।
ਅਸੀਂ ਆਪਣੇ ਘਰ 'ਚ ਰਹਿੰਦੇ ਆ ਤੇ ਘਰ ਸਾਡਾ ਪੈਂਦਾ ਮੰਗਲ ਗ੍ਰਹਿ ਦੇ ਲਾਗੇ, ਆਪਣੇ ਦੋ ਲਾਈਟ ਈਅਰ ਦੂਰ ਆ ਬਸ ਉੱਥੋਂ। ਤੁਸੀਂ ਆਪਣੇ ਕੀ ਕਹਿੰਦੇ ਹੁੰਦੇ ਨਾਸਾ ਵਾਲਿਆਂ ਤੋਂ ਟਿਕਟ ਕਰਾ ਕੇ ਆ ਸਕਦੇ ਆ।
ਸ਼ਾਮ ਸੋਸੀ।
ਹੂੰ ਸ਼ਾਮ ਚੁਰਾਸੀ।
ਤੇ ਜਿਹਨੂੰ ਮਰਜ਼ੀ ਪੁੱਛ ਲਿਓ ਆ ਕੇ। ਤੁਸੀਂ ਕਹਿ ਦਿਓ ਕਿ ਸੈਮ ਦੇ ਘਰੇ ਜਾਣਾ, ਕਿਸੇ ਮੁੰਡੇ ਖੁੰਡੇ ਨੂੰ ਕਹਿ ਦਿਓ ਕਿ ਇੱਥੇ ਵਲੌਗਰ ਆ ਮਤਲਬ ਕਿ ਰਹਿੰਦੇ, ਜਾਂ ਕਹਿ ਦਿਓ ਕਿ ਆਪਣਾ ਮੁੰਡਾ ਗਾਣੇ ਲਿਖਦਾ ਸੀ, ਕਹਿ ਦਿਓ ਕਿ ਕੁਛ ਵੀ ਆ, ਸੈਮ ਕੋਟਲੇ ਵਾਲਾ ਕਹਿ ਦਿਓ, ਉਹਦੇ ਘਰੋਂ ਜਾਣਾ।
ਸੁਸਰ ਦੇ ਕੋਲ, ਸੁਸਰ ਦੇ ਕੋਲ। ਓਹ ਓ ਮਾਈ ਗੋਡ,
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਦੀ, ਪਲੀਜ਼ ਪਲੀਜ਼ ਸਾਡੇ ਘਰ ਜ਼ਰੂਰ ਆਇਓ। ਹਾਂਜੀ, ਜ਼ਰੂਰ ਆਵਾਂਗੇ ਰਮਨ ਅਮਨ ਜੀ ਤੁਹਾਡੇ ਘਰੇ ਆਪਾਂ ਇੱਕ ਦਿਨ, ਰੱਬ ਨੇ ਚਾਹਿਆ ਤਾਂ ਜ਼ਰੂਰ ਆਪਾਂ ਆਵਾਂਗੇ। ਬਹੁਤ ਵੇਟ ਕਰ ਰਹੇ ਸੀ ਤੁਹਾਡੇ ਵਲੌਗ the, thank you so much ਜੀ। ਤੁਸੀਂ ਸਾਡੇ ਵੇਟ ਆਪਣੇ ਕੀ ਕਹਿੰਦੇ ਵਲੌਗ ਦੀ ਇੱਦਾਂ ਵੇਟ ਕਰਦੇ ਰਿਹਾ ਕਰੋ ਤੇ ਆਪਾਂ ਵਲੌਗ ਟਾਈਮ ਸਿਰ ਹੀ ਪਾਇਆ ਕਰਾਂਗੇ।
ਅੱਜ ਲੇਟ ਹੋ ਗਏ।
ਜੇ ਤੁਸੀਂ ਨਾਈਟ ਸੂਟ ਦਾ ਉੱਪਰ ਪੁੱਠਾ ਪਾਇਆ ਆ ਜਾਂ ਉਹਦਾ ਗਲ ਪਿੱਛੇ ਨੂੰ ਜ਼ਿਆਦਾ ਆ, ਮੈਂ ਸਾਰੇ ਵਲੌਗ 'ਚ ਇਹੀ ਦੇਖਦੀ ਰਹੀ, ਦੇਖੀ ਜਾਣ ਡਈ ਆ, ਪਲੀਜ਼ ਰਿਪਲਾਈ ਕਰਿਓ, ਇਹ ਹੈਗਾ ਹੀ ਇੱਦਾਂ ਆ ਜਾਂ ਤੁਸੀਂ ਤੁਹਾਡੇ ਕੋਲ ਪੁੱਠਾ ਪਾਉਣ ਦੀ ਮਿਸਟੇਕ ਹੋ ਗਈ ਆ?
ਇਹ ਕਿਹੜਾ ਉਸ ਨਾਈਟ ਸੂਟ ਸੀ ਸਿਮਨ? ਦੇਖੋ ਵਲੌਗ ਕਿਹਦਾ ਸੀ ਇਹ।
ਇਹ ਹੈਗਾ ਆ।
ਮੈਂ ਨਾ ਦੁੱਧ ਦਾ ਹਿਸਾਬ ਲੈ ਕੇ ਹਟੀ ਸੀ ਗਾਇਸ।
ਅੱਛਾ,
ਹਮ ਚਾਰ ਦਿਨ ਹੋ ਗਏ ਆ, ਦੋ ਦੋ ਕਿਲੋ ਦੁੱਧ ਲਿਆ ਜੀ ਆਪਾਂ।
ਅੱਗੇ ਤੋਂ ਘਰੋਂ ਰਾਸ਼ਨ ਲਿਖ ਕੇ ਲੈ ਕੇ ਜਾਇਆ ਕਰੋ ਦੀਦੀ। ਠੀਕ ਆ, ਹਾਂਜੀ।
ਠੀਕ ਆ ਜੀ, ਠੀਕ ਆ।
ਅੱਗੇ ਤੋਂ ਮੈਂ ਮੈਂ ਪਹਿਲਾਂ ਵੀ ਇਹਨੂੰ ਕਈ ਵਾਰੀ ਕਹੀ ਗੱਲ ਇਹ, ਮੈਂ ਕਿਹਾ ਰਾਸ਼ਨ ਲਿਖ ਕੇ ਲੈ ਕੇ ਜਾਇਆ ਕਰਨਾ। ਨਾਈਟ ਸੂਟ ਕਿਹੜਾ ਪਾਇਆ ਹੋਇਆ ਤੁਸੀਂ ਇੱਥੇ ਯਾਰ?
ਉਹ ਥੱਲੇ ਮੈਨੂੰ ਲੱਗਦਾ ਕੁਛ ਹੋਰ ਪਾਇਆ ਹੋਣਾ ਮੈਂ, ਕੋਈ ਤੁਹਾਡਾ ਚੁੱਕ ਕੇ ਚੋਰੀ ਕਰਕੇ।
ਨਾਈਟ ਸੂਟ ਤਾਂ ਤੁਸੀਂ ਉਹੀ ਪਾਇਆ ਹੋਇਆ ਆ, ਮੈਨੂੰ ਲੱਗਦਾ ਗਲਾ ਪੁੱਠਾ ਪਾਇਆ ਹੋਣਾ ਫਿਰ ਤੁਸੀਂ।
ਹਾਂ, ਗਲਾ ਪੁੱਠਾ ਹੋਣਾ ਪਾਇਆ ਹੋ ਸਕਦਾ। ਇਦਾਂ ਦੇ ਕੰਮ ਮੈਂ ਕਰ ਸਕਦੀ,
ਹੋ ਸਕਦਾ ਹਾਂ, ਪਿੰਕ ਜਿਹੇ ਕਲਰ ਦਾ ਨਾਈਟ ਸੂਟ ਤੁਸੀਂ ਲੱਗਦਾ ਪੁੱਠਾ ਹੀ ਪਾਇਆ ਹੋਇਆ, ਕਿਉਂਕਿ ਜ਼ਿਆਦਾ ਗਲਾ ਜੁੜਿਆ ਹੋਇਆ ਨਾ।
ਇਦਾਂ ਦੇ ਮੈਂ ਕੰਮ ਕਰਦੀ ਰਹਿੰਦੀ ਆ,
ਹੂੰ ਕੋਈ ਵੱਡੀ ਗੱਲ ਨਹੀਂ ਹੈਗੀ।
ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਕੈਪ ਬਹੁਤ ਜ਼ਿਆਦਾ ਸੋਹਣੀ ਤੁਹਾਡੀ ਦੀਦੀ।
ਹੈਂ ਬੱਲੇ, ਮੇਰੀ ਕੈਪ ਕਿੱਥੇ ਕੀ ਤਾਰੀਫ ਹੋਈ ਬਾਤੇ ਆ ਬਾਤੇ ਮੇਰੀ ਤਾਰੀਫ, ਮੇਰੀ ਕੈਪ ਕਿੱਥੇ?
ਆਹ ਤੇ ਕੈਪ।
Thank you. ਇਹ ਮੇਰੇ ਪਾਈ ਜੱਚ ਦੀ ਬੜੀ ਲਾਈ ਹੋਈ ਇੱਥੇ, ਬਸ ਆਹ ਸਟੋਨ ਜਿਹਾ ਟੁੱਟ ਗਿਆ ਇਹਦਾ ਅੱਧਾ। ਰੁਕੋ,
ਅੱਗੇ ਕਹਿੰਦੇ ਦੀਦੀ ਗੁੱਸਾ ਨਾ ਕਰਨਾ, ਐਕਟਿਵਾ ਤੇ ਜਾਂਦੇ ਹੋ ਹੈੱਡ ਕਵਰ ਕਰਿਆ ਕਰੋ ਬੱਚਿਆਂ ਦਾ। ਤੁਸੀਂ ਜੇ ਕਰ ਸਕਦੇ ਨਾ ਸਾਡੇ ਬੱਚਿਆਂ ਦਾ ਆ ਕੇ ਹੈੱਡ ਕਵਰ ਤਾਂ ਕਰਕੇ ਜਾਇਓ ਜ਼ਰੂਰ ਆ ਕੇ, ਕਿਉਂਕਿ ਇੱਕ ਮਿੰਟ ਚ ਲਾ ਕੇ ਪਰੇ ਮਾਰਦੇ ਨੇ ਟੋਪੀ।
ਆਹ ਤੇ ਤਾਂ ਮੇਰੀਆਂ ਨਹੀਂ ਕਵਰ ਹੁੰਦੇ, ਆਪਣੇ ਇਹਨਾਂ ਨੇ ਕਿੱਦਾਂ ਕਵਰ ਕਰਦੇ ਆ? ਆ ਸੱਟ ਦਿੱਤੀ ਟੋਪੀ ਨਾ ਟੋਪੀ ਨਾ ਬਿੰਦੀ।
ਹਾਏ ਰੱਬਾ। ਅਰਦਾਸ ਕਰਕੇ, ਪ੍ਰੇ ਕਰਕੇ ਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਸਕੂਲ ਭੇਜੋ। ਹਾਂਜੀ, ਬਾਬਾ ਜੀ ਦਾ ਨਾਮ ਲੈ ਕੇ ਆਪਾਂ ਸਕੂਲ ਭੇਜਾਂਗੇ, ਟੈਨਸ਼ਨ ਨਾ ਲਓ।
ਸਹੀ ਗੱਲ ਆ। ਬਸ ਜਦੋਂ ਸਕੂਲ ਇਹਦੇ ਖੁੱਲ ਗਏ।
ਹਾਂ, ਸਕੂਲ ਖੁੱਲਣ ਦੀ ਦੇਰ ਆ ਹੁਣ।
ਹਜੇ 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 ਸੁੱਤੀ ਹੋਈ ਆ।
ਮੈਂ ਕੀਤਾ ਸੀਗਾ ਫੋਨ ਇਹਨਾਂ ਨੂੰ। ਹਾਂ, ਹਜੇ ਸੁੱਤੀ ਪਈ ਆ ਤੇ ਸੁੱਤੀ ਰਹਿਣ ਦੀ ਹਜੇ ਹੁਣ। ਹੋਰ ਕਿਹੜੇ ਕਮੈਂਟ ਆਏ ਹੋਏ ਆ? ਹੋਰ ਕਮੈਂਟ ਦੇਖਦੇ ਹਾਂ।
ਦੇਖੋ ਦੇਖੋ ਦੇਖੋ, ਲਾਈਵ ਦੇਖੋ, ਲਾਈਵ ਲਾਈਵ।
ਦੀਦੀ ਮੈਨੂੰ ਵਿੰਟਰ ਬਿਲਕੁਲ ਨਹੀਂ ਪਸੰਦ।
ਮੈਨੂੰ ਵੀ ਸੇਮ, I hate winter.
ਇਹ ਹੈਗਾ Kaur Sardarni ਨੌਂ ਨੌਂ ਜੀ ਦਾ ਕਮੈਂਟ ਆਇਆ ਦੋ ਵੀਕ ਪਹਿਲਾਂ ਦਾ, ਸਾਡੇ ਇੱਕ ਵਲੌਗ ਤੇ ਕਮੈਂਟ ਆਇਆ ਹੋਇਆ ਇਹਨਾਂ ਦਾ ਕਿ ਸਾਨੂੰ winter ਬਿਲਕੁਲ ਨਹੀਂ ਪਸੰਦ।
Same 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 me same. ਮੇਰੀ ਇਹ ਕੁੱਤੇ ਦਾ ਬੈੜ ਆ, ਮਤਲਬ ਵੈਰ ਆ, ਮਤਲਬ ਮੈਨੂੰ ਇੰਨੇ, ਹਾਂ, ਇੰਨੇ ਗੰਦੇ ਲੱਗਦੇ ਸਿਆਲ, ਇੰਨੇ ਗੰਦੇ ਲੱਗਦੇ, ਦਫਾ ਹੋਣ, ਦਫਾ ਹੋਣ, ਦੋ ਮਹੀਨੇ ਰਹਿ ਗਏ, ਜਾਓ ਮੇਰੀ ਜ਼ਿੰਦਗੀ ਚੋਂ।
ਫਿਰ ਉਹਨਾਂ ਨੂੰ ਤਾਂ ਜੰਮਾ ਹੀ ਨਹੀਂ ਪਸੰਦ। ਇੱਟ ਕੁੱਤੇ ਦਾ ਵੈਰ।
ਮੈਥੋਂ ਮੈਨੂੰ ਇਹ ਪਤਾ ਲੱਗਦਾ ਮੈਂ ਕਦੀ ਕਿਸੇ ਫੋਰਨ ਕੰਟਰੀ ਨਹੀਂ you know ਜਾ ਜਾ ਸਕਦੀ, ਜਿੱਦਾਂ ਮੈਂ ਕੱਲ੍ਹ ਹੀ ਚੱਲੀ ਹੁੰਦੀ।
ਕਹਿੰਦੇ ਸ਼ੂਜ਼ ਪਾ ਕੇ ਬਾਜ਼ਾਰ ਜਾਇਆ ਕਰੋ ਦੀਦੀ ਜੀ, ਠੀਕ ਹੈ, ਅੱਗੇ ਤੋਂ ਧਿਆਨ ਰੱਖਿਓ, ਕਿਉਂਕਿ ਇਹ ਘੋਲ ਕਰ ਲੈਂਦੇ ਨੇ ਚੀਜ਼ਾਂ ਨੂੰ।
ਅੱਛਾ ਠੀਕ ਆ, ਤੁਸੀਂ ਮੇਰੀ, ਹਾਂ ਸੌਰੀ, ਪਤਾ ਹੁਣ ਨਿਆਣੇ ਹੋਣ ਤੋਂ ਬਾਅਦ ਘੋਲ ਕਰਦੇ, ਉਦਾਂ ਮੈਂ ਬੜੀ ਉਹ ਹੁੰਦੀ।
ਤੁਹਾਡੇ ਫੇਸ ਤੇ ਮੇਰਾ ਸਮਾਈਲ ਹੀ ਰਹਿੰਦੀ ਆ। ਹਾਂਜੀ, ਇਹਨਾਂ ਦੇ ਫੇਸ ਤੇ ਮੇਰਾ ਸਮਾਈਲ ਹੀ ਰਹਿੰਦੀ ਆ।
ਮੇਰਾ ਫੇਸ ਵੀ ਉਹਦਾ ਸਮਾਈਲ ਵਾਲਾ, ਆਪਣੀ ਤਾਰੀਫ ਆਪ ਕਰੀ ਜਾਂਦੀ। ਸ਼ੂਜ਼ ਪਾ ਕੇ ਜਾਇਆ ਕਰੋ, ਮੈਂ ਧਿਆਨ ਰੱਖੂੰਗੀ।
ਦੀਦੀ, ਜਿਹੜਾ ਸੂਟ ਤੁਸੀਂ ਲਿਆ ਆ, ਸੂਟ ਮੈਨੂੰ ਦੱਸੋ ਤੇ ਉਹਦਾ ਪ੍ਰਾਈਸ ਵੀ ਦੱਸੋ ਜੀ।
ਕਿਹੜਾ ਸੂਟ ਲਿਆ ਪਤਾ?
ਆਪਾਂ ਮੇਰੇ ਖਿਆਲ ਨਾਲ ਜਿਹੜਾ ਸ਼ਾਮ ਚੁਰਾਸੀ ਸੂਟ ਨਹੀਂ ਲੈ ਕੇ ਆਏ ਸੀਗੇ,
ਉਹ ਵਾਲਾ ਸੂਟ, ਉਹ ਆਪਾਂ ਬਾਰਾਂ ਸੌ ਦਾ ਲਿਆ ਸੀ, ਬਾਰਾਂ ਤੇਰਾਂ ਸੌ ਦਾ ਸੂਟ ਸੀ ਉਹ।
ਬਾਰਾਂ ਤੇਰਾਂ ਸੌ ਦਾ ਲਿਆ ਸੀ। ਹੂੰ
ਮਹਿੰਗਾ ਲਾਇਆ ਭਾਜੀ ਨੇ ਉਹ ਵੀ, ਏਦਾਂ ਕਹੀ ਚਲੋ।
ਤੁਸੀਂ ਕਿੰਨਾ ਟਰੈਕ ਸੂਟ ਪਾਇਆ ਕਰੋ, ਤੁਹਾਡੇ ਸੋਹਣੇ ਲੱਗਣੇ ਆ। ਟਰੈਕ ਸੂਟ ਮੈਂ ਲੈ ਕੇ ਆਉਂਗਾ, ਵਿੱਕੀ ਭਾਜੀ ਨੇ ਕਿਹਾ ਵੀ ਸੀ, ਕਹਿੰਦੇ ਟਰੈਕ ਸੂਟ ਲੈ ਜਾਓ, ਨਵੇਂ ਆਏ ਆ।
ਅੱਛਾ, ਮੈਚਿੰਗ ਲੈ ਕੇ ਆਵਾਂਗੇ ਹੈ।
ਹੂੰ ਹੂੰ ਹੂੰ
ਠੀਕ ਆ, thank you. ਹੁਣ ਤਾਂ ਨਿਆਣੇ ਵੱਡੇ ਹੋ ਜਾਣ ਫੇਰ ਸਾਰਾ ਕੁਝ ਸੈੱਟ ਹੋਣਾ। ਮੇਰਾ ਸਾਰਾ ਦਿਨ ਨਿਆਣਾ ਚ ਨਿਕਲ ਜਾਂਦਾ ਪਤਾ, ਕੋਈ ਆਪਣੇ ਵੱਲ ਨਹੀਂ ਨਾ ਧਿਆਨ ਦੇ ਹੁੰਦਾ।
ਲਹਿੰਗੇ ਦਾ ਕੀ ਪ੍ਰਾਈਸ, ਸ਼ਾਪ ਕਿੱਥੇ ਹੈ? ਲਹਿੰਗਾ ਹੈਗਾ ਸਾਡੇ ਸ਼ਾਮ ਚੁਰਾਸੀ, ਵਿੱਕੀ ਭਾਈ ਦੀ ਦੁਕਾਨ ਆ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਪ੍ਰਾਈਸ।
ਵਿੱਕੀ ਭਾਜੀ ਦਾ ਦੁਕਾਨ। ਹਾਂ,
ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਹੈਗਾ।
ਆਪਾਂ ਲਿਆ ਨਹੀਂ ਸੀ, ਉਦਾਂ ਮੈਂ ਲਾ ਕੇ ਦੇਖਦੀ ਪਈ ਸੀ, ਮੈਂ ਕਿਹਾ ਕਿਤੇ ਕੋਈ ਫੰਕਸ਼ਨ ਆ ਜਾਂਦਾ ਤਾਂ ਬੰਦਾ ਪਾ ਲੈਂਦਾ।
ਫਿਰ ਪ੍ਰਭ ਜੋ
ਜਦੋਂ ਸਾਡਾ ਘਰ ਬਣ ਗਿਆ ਨਾ ਗਾਇਸ, ਆਪਾਂ ਕਦੀ ਵੀ ਜ਼ਿੰਦਗੀ 'ਚ ਨਾ ਉਹ ਨਹੀਂ ਕੀਤਾ, ਫੰਕਸ਼ਨ ਨਹੀਂ ਕਰਵਾਇਆ ਨਿਆਣਿਆਂ ਦਾ। ਮੈਨੂੰ ਬਹੁਤ ਸ਼ੌਕ ਆ, ਮੈਨੂੰ ਬਹੁਤ ਸ਼ੌਕ ਆ, ਆਪਾਂ ਕਰਵਾਉਣਾ ਫਿਰ।
ਹੂੰ ਆਪਾਂ ਕਰਵਾਉਣਾ।
ਉੱਦਾਂ ਵੀ ਮੈਂ ਸੋਚਦੀ ਪਈ ਕਿ ਅ, ਜੈਵੂ ਦੇ ਇਸ ਵਾਰ ਨਾ ਇਬਾਦਤ ਦੇ ਬਰਥਡੇ ਤੇ ਜੈਵੂ ਦੇ ਬਰਥਡੇ ਤੇ ਕੁਛ ਕਰੀਏ।
ਹੂੰ ਤੇ ਵਧੀਆ ਫੰਕਸ਼ਨ ਕਰੀਏ। ਤੇ ਅੱਗੇ ਪ੍ਰਭਜੋਤ ਕੌਰ ਦੋ ਜ਼ੀਰੋ ਜ਼ੀਰੋ ਇੱਕ ਸੱਤ ਜਿਹਦਾ ਕਮੈਂਟ ਆਇਆ ਹੈ ਦੋ ਵੀਕ ਪਹਿਲਾਂ ਦਾ ਇੱਕ ਬਲੌਗ ਤੇ ਕਿ ਪਿਆਰ ਪਿਆਰ 'ਚ ਬੱਚੇ ਵਿਗੜ ਜਾਂਦੇ ਆ, ਜੈਵਿਕਰਨ ਥੋੜ੍ਹਾ ਦਬਕਾ ਕੇ ਰੱਖਿਆ ਕਰੋ, ਦੁਕਾਨ ਤੋਂ ਸਮਾਨ ਲੈਣਾ ਔਖਾ ਕਰਤੇ ਉਹਨੇ ਆਪਣੇ ਪਾਪਾ ਨੂੰ।
ਹਾਂ ਜੀ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਇਹ ਮੇਰੀ ਗਲਤੀ ਆ, ਮੈਂ ਜ਼ਿਆਦਾ ਵਿਗਾੜੀ ਹੋਈ ਆ।
ਹੂੰ, ਜੈਵੂ ਵਿਗੜੀ ਹੋਈ ਆ, ਵਿਗੜੀ ਹੋਈ।
ਸਹੀ ਗੱਲ ਆ, ਕਿਤੇ ਵੀ ਜਾਂਦਾ ਹਾਂ ਨਾ, ਕਿਤੇ ਵੀ ਜਾਵਾਂ ਦੁਕਾਨ ਤੇ, ਇਹਨੇ ਮੈਨੂੰ ਸਮਾਨ ਲੈਣਾ ਭਾਰੀ ਕਰ ਦਿੰਦੀ ਆ। ਇਹਨੇ ਪਹਿਲੇ ਵੜ ਜਾਣਾ ਮੈਨੂੰ, ਪਾਪਾ ਆਹ ਲੈ ਦਿਓ, ਪਾਪਾ ਉਹ ਲੈ ਦਿਓ। ਮੈਂ ਬਾਅਦ ਚ ਕੋਈ ਚੀਜ਼ ਲੈਣੀ, ਇਹਨੇ ਪਹਿਲਾਂ ਲੈਣ ਵੜ ਜਾਣਾ ਚੀਜ਼।
ਉਹ ਭੈਣੇ, ਪਹਿਲਾਂ ਹੀ ਤੂੰ ਸਾਰੇ ਕਾਗਜ਼ ਪਾੜ ਦਿੱਤੇ, ਹੋਰ ਕਿੰਨੇ ਕੁ ਪਾੜਨੇ ਆ ਬੂਆ?
ਹੁਣ ਕਹਿੰਦੀ ਫੁੱਟਬਾਲ ਖੇਡ ਮੇਰੇ ਨਾਲ। ਇਹਦੇ ਨਾਲ ਪਹਿਲਾਂ ਕਹਿੰਦੀ ਸੀ ਇੱਕ ਦਿਨ ਫੁੱਟਬਾਲ ਖੇਡ ਕਾਗਜ਼ ਦੇ ਨਾਲ, ਪਤਾ ਨਹੀਂ ਕਿਹੜਾ ਲੰਬਾ ਜਿਹਾ ਕਾਗਜ਼ ਸੀਗਾ ਉਹਦੇ।
ਆ ਟੋਪੀ ਬੜੀ ਸੋਹਣੀ ਹੁੰਦੀ, ਇਹ ਟੋਪੀ ਮੇਰੀ ਬਹੁਤ ਪੁਰਾਣੀ, ਪਤਾ ਕਿੰਨੇ ਦੀ ਆ?
ਹੂੰ
ਕਿੰਨੇ, ਅਹ, ਦੋ ਹਜ਼ਾਰ ਇੱਕੀ ਦੀ ਆ।
ਹੂੰ ਇਹਨੂੰ ਸਾਰੀ ਹਿਸਟਰੀ ਯਾਦ ਹੁੰਦੀ ਕੱਪੜਿਆਂ ਦੀ। ਲਾਈਟ ਚੇਂਜ ਕਰੋ ਜੀ।
ਲਾਈਟ ਲਾਈਟ ਚੇਂਜ ਵੀ ਕਰਕੇ ਦੇਖ ਲੈ।
ਲਾਈਟ ਸਾਡੀ ਖਰਾਬ ਹੋਈ ਪਈ ਆ, ਪਤਾ ਨਹੀਂ ਉਹਨੂੰ ਕੀ ਹੋਇਆ। ਮੈਂ ਤਾਂ ਸਾਰਾ ਕੁਝ ਕਰਾ ਕੇ ਦੇਖ ਲਿਆ,
ਇਹ ਨੀ ਠੀਕ ਹੋਣਾ ਸਿੰਮੂ।
ਪਤਾ ਨਹੀਂ ਕੀ ਹਿਸਾਬ ਕਿਤਾਬ ਆ ਹੁਣ।
ਸਾਡੇ ਘਰੇ, ਸਾਡੇ ਕਮਰੇ 'ਚ ਪਤਾ
ਕੋਈ ਕੋਈ ਵਧੀਆ ਤਕੜਾ ਤਕੜਾ ਮਕੈਨਿਕ ਲੈ ਕੇ ਆਉਣਾ ਪੈਣਾ ਬਿਜਲੀ ਵਾਲਾ, ਉਹੀ ਕਰਕੇ ਜਾਊਂਗਾ।
ਨਹੀਂ, ਕਾਲੇ ਭਾਜੀ ਨੇ ਬਹੁਤ ਵਧੀਆ ਕੀਤੀ ਸੀ, ਅੰਕਲ ਜੀ ਨੇ।
ਕਰਕੇ ਤਾਂ ਵਧੀਆ ਕੀਤਾ ਸਰਪੰਚ ਆਪਣੇ ਮੈਕਸ ਸਰਪੰਚ ਸਾਡੇ ਭਾਜੀ, ਬਿਜਲੀ ਦਾ ਕੰਮ ਵੀ ਕਰਦੇ ਰਹਿੰਦੇ ਨੇ ਉਹ, ਤੇ ਵਧੀਆ ਕੰਮ ਕਰਕੇ ਗਏ ਸੀ। ਪਰ ਹੁਣ ਕੀ ਕਰੀਏ, ਹੁਣ ਪਤਾ ਗੱਲ ਕੀ, ਉਹਨਾਂ ਨੂੰ ਵੀ ਨਹੀਂ ਐਕਚੁਅਲੀ ਫਾਲਟ ਨਹੀਂ ਪਤਾ ਲੱਗਾ ਨਾ ਕੀ ਹੋਇਆ ਸੀ।
ਹਮ, ਮੈਨੂੰ ਲੱਗਦਾ ਪਿੱਛੋਂ ਹੀ ਕਿਤੇ ਖਰਾਬ ਹੋਣਾ ਸਿਸਟਮ।
ਇਹ ਕਿਤੇ ਵਿੱਚੋਂ ਪ੍ਰੋਬਲਮ ਹੋਈ ਆ ਉਹਦੇ, ਮੈਨੂੰ ਲੱਗਦਾ ਸੁੱਚ 'ਚ ਪ੍ਰੋਬਲਮ ਆ,
ਨਹੀਂ, ਉਹ ਵੀ ਖੋਲਿਆ ਸੀ, ਪਤਾ ਨਹੀਂ ਬਾਕੀ ਦੇਖ ਲਓ।
ਪਤਾ ਨਹੀਂ ਬਾਕੀ।
ਦੇਖੋ, ਭੂਤ ਭੂਤ ਰਹਿੰਦੇ ਗਾਇਸ ਸਾਡੇ ਕਮਰੇ 'ਚ। ਹਾਂ ਮਾਂ,
ਦੱਸੋ ਤੁਸੀਂ ਜੈਬ ਨੂੰ ਸਪੀਚ ਥੈਰੇਪੀ ਦਿੱਤੀ ਆ? ਕੋਈ ਸਪੀਚ ਥੈਰੇਪੀ ਨਹੀਂ ਦਿੱਤੀ ਆਪਾਂ ਇਹਨੂੰ। ਸਾਨੂੰ ਤਾਂ ਪਤਾ ਵੀ ਨਹੀਂ ਕਿ ਸਪੀਚ ਥੈਰੇਪੀ ਨਾਮ ਦੀ ਚੀਜ਼ ਵੀ ਹੁੰਦੀ ਆ ਕੋਈ।
ਥੈਰੇਪੀ ਦਿੱਤੀ ਇਹਨੂੰ ਇੱਕ ਵਾਰੀ ਨਾ, ਚਪੇੜ ਪਾਈ ਸੀ, ਚਪੇੜਾਂ ਦੀ ਥੈਰੇਪੀ ਦਿੱਤੀ ਇਹਨੂੰ।
ਨਾਲ ਸਕਰੀਨਸ਼ਾਟ ਮਾਰ ਲਓ ਨਾ ਕੱਪੜਿਆਂ ਦੇ ਉਹਦੇ ਕਮੈਂਟਾਂ ਦੇ।
ਅੱਛਾ, ਕਿਉਂ?
ਇੰਨੀ ਓਵਰ ਐਕਟਿੰਗ ਨਾ ਕਰਿਆ ਕਰ, ਇੰਨੀ ਕਿਊਟ ਤਾਂ ਤੂੰ ਹੈ ਨਹੀਂ, ਬਕਵਾਸ ਬਲੌਗ ਲੱਗਦੇ ਤੇਰੇ। Rajwinder Kaur ji, thank you so much. ਜਦੋਂ ਇਦਾਂ ਦੇ ਕਮੈਂਟ ਆਉਂਦੇ, ਸਾਨੂੰ ਹੋਰ ਜ਼ਿਆਦਾ ਵਧੀਆ ਲੱਗਦਾ ਸੀ, ਹੋਰ ਜ਼ਿਆਦਾ ਵਧੀਆ ਬਲੌਗ ਬਣਾਵਾਂਗੇ ਫਿਰ, ਜਦੋਂ ਤੁਹਾਨੂੰ ਇਦਾਂ ਦੇ ਕਮੈਂਟ ਆਉਂਦੇ ਨੇ, ਮਤਲਬ ਕਿ ਨੈਗੇਟਿਵ ਕਮੈਂਟਸ। ਚਲੋ ਜੀ, ਅੱਜ ਦਾ ਬਲੌਗ ਇੰਨਾ ਹੀ ਸੀ, ਠੀਕ ਆ। ਫੇਰ ਕਿਤੇ ਕਮੈਂਟ ਕਰਿਓ ਤੇ ਫੇਰ ਕਿਤੇ ਆਪਾਂ ਰਿਪਲਾਈ ਕਰਾਂਗੇ, ਕਿਉਂਕਿ ਇੰਨੇ ਸਾਲ ਤੋਂ ਵੀ ਨਹੀਂ ਕੀ ਕਹਿੰਦੇ ਹੁੰਦੇ ਰਿਪਲਾਈ ਦੇ ਹੁੰਦੇ।
ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਪਏ ਵਲੌਗਸ ਨੂੰ, ਆਪਕਾ ਬਹੁਤ ਬਹੁਤ।
ਹਾਂ, ਇੰਨੇ ਦੇਖੋ, ਇੰਨੇ ਸਾਰੇ ਵਧੀਆ ਕਮੈਂਟ ਸੀਗੇ, ਸਿਰਫ ਇੱਕ ਮਾੜਾ ਕਮੈਂਟ ਆਇਆ।
ਹਾਂਜੀ, ਦੇਖਿਆ, ਸਿਰਫ ਇੱਕ।
ਹੂੰ
ਚਲੋ, ਧੰਨਵਾਦ, ਨਮਸਤੇ, ਸਤਿ ਸ਼੍ਰੀ ਅਕਾਲ।
ਹੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ।
ਉਦੋਂ ਤੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ।